ਤੁਸੀਂ ਵੇਖ ਰਹੇ ਹੋ Punjab ਇਸ ਵੇਲੇ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਚੋਣਵੀਆਂ ਖਬਰਾਂ ਤੇ। Arvind Kejariwal ਦੀ ਰੈਲੀ ਨੂੰ ਲੈ ਕੇ ਤਿਆਰੀਆਂ ਹੋਈਆਂ ਪੂਰੀਆਂ। Kejariwal ਵੀਹ ਤਰੀਕ ਨੂੰ ਲੋਕ ਸਭਾ ਚੋਣਾਂ ਦਾ ਕਰਨਗੇ ਆਗਾਜ਼। ਆਮ ਆਦਮੀ ਪਾਰਟੀ ਆਗੂਆਂ ਦਾ ਦਾਅਵਾ, ਇੱਕ ਲੱਖ ਤੋਂ ਜ਼ਿਆਦਾ ਲੋਕ ਹੋਣਗੇ ਰੈਲੀ ਵਿੱਚ ਸ਼ਾਮਲ। Sukhpal Singh Khaira ਨੇ Punjabi ਏਕਤਾ ਪਾਰਟੀ ਵਿੱਚ ਵੰਡੀਆਂ ਜ਼ਿੰਮੇਵਾਰੀਆਂ। ਮਾਸਟਰ ਬਲਦੇਵ Singh ਜੈਤੋ ਨੂੰ ਬਣਾਇਆ ਵਾਈਸ ਪ੍ਰੈਜ਼ੀਡੈਂਟ, ਦੀਪਕ ਬੰਸਲ ਬਣੇ ਜਨਰਲ ਸੈਕਟਰੀ ਤੇ Navjot ਕੌਰ ਲੰਬੀ ਨੂੰ ਸੌਂਪੀ ਸਟੂਡੈਂਟ ਵਿੰਗ ਦੀ ਕਮਾਨ। ਸੁੱਚਾ Singh ਛੋਟੇਪੁਰ ਪਹੁੰਚੇ ਲੁਧਿਆਣਾ, ਇੱਕ ਵਿਚਾਰਧਾਰਾ ਦੇ ਸਿਆਸੀ ਦਲਾਂ ਨੂੰ ਇਕੱਠੇ ਹੋਣ ਦਾ ਦਿੱਤਾ ਸੱਦਾ। ਕਿਹਾ, Punjab ਦੇ ਲੋਕਾਂ ਦਾ ਸਿਆਸੀ ਪਾਰਟੀਆਂ ਤੋਂ ਉੱਠਿਆ ਮਨ। ਮੁੱਖ ਮੰਤਰੀ ਨੇ ਕੀਤੀ ਵਿਧਾਇਕਾਂ ਦੇ ਨਾਲ ਮੀਟਿੰਗ। ਕੁਲਬੀਰ Singh ਜ਼ੀਰਾ ਦੀ ਪਾਰਟੀ ਵਿੱਚ ਸਥਿਤੀ ਨਹੀਂ ਹੋ ਸਕੀ ਸਾਫ਼। ਕਿਸੇ ਵਿਧਾਇਕ ਨੇ ਨਹੀਂ ਦਿੱਤੀ ਜ਼ੀਰਾ ਦੀ ਸਥਿਤੀ ਬਾਰੇ ਜਾਣਕਾਰੀ। ਜਾਖੜ ਨੇ ਕਿਹਾ, ਫੈਸਲਾ ਅਜੇ ਵਿਚਾਰ ਅਧੀਨ। ਰਾਜਾ ਵੜਿੰਗ ਨੇ ਕਿਹਾ, ਜ਼ੀਰਾ ਨੇ ਕਾਂਗਰਸ ਦਾ ਹਿੱਸਾ। Sukhpal Khaira ਨੇ ਇੱਕ ਵਾਰ ਫੇਰ ਕੀਤਾ Kejariwal ਦਾ ਘਿਰਾਓ। ਕਿਹਾ, Kejariwal ਦੀਆਂ ਨੀਤੀਆਂ ਕਰਕੇ ਖਿੰਡੀ ਆਮ ਆਦਮੀ ਪਾਰਟੀ। Khaira ਨੇ ਕਿਹਾ, ਟਕਸਾਲੀ ਆਗੂਆਂ ਤੇ ਛੋਟੇਪੁਰ ਨਾਲ ਚੱਲ ਰਹੀ ਹੈ ਗੱਠਜੋੜ ਦੀ ਗੱਲ। ਆਮ ਆਦਮੀ ਪਾਰਟੀ ਦੇ ਆਗੂ ਸੰਜੇ Singh ਪਹੁੰਚੇ ਲੁਧਿਆਣਾ। ਕਿਹਾ, ਲੋਕ ਸਭਾ ਲਈ ਬਾਕੀ ਰਹਿੰਦੇ ਅੱਠ ਉਮੀਦਵਾਰਾਂ ਦਾ ਜਲਦ ਹੋਵੇਗਾ ਐਲਾਨ। ਸੰਜੇ Singh ਨੇ ਇੱਕ ਵਾਰੀ ਫਿਰ ਕਿਹਾ, ਕਾਂਗਰਸ ਨਾਲ ਨਹੀਂ ਹੋਵੇਗਾ ਕੋਈ ਗੱਠਜੋੜ। Punjab ਸਰਕਾਰ ਨੇ ਬੁਨਿਆਦੀ ਢਾਂਚਾ ਮਜ਼ਬੂਤ ਕਰਨ ਲਈ ਦੋ ਸੌ ਨੌਂ ਕਰੋੜ ਰੁਪਏ ਦੀ ਦਿੱਤੀ ਗ੍ਰਾਂਟ। ਰਾਜਪੁਰਾ ਵਿਖੇ ਸਨਅਤੀ ਪਾਰਕ ਦੀਆਂ ਸੰਭਾਵਨਾਵਾਂ ਪਤਾ ਲਗਾਉਣ ਲਈ ਗਠਿਤ ਕੀਤੀ ਕਮੇਟੀ।
Punjabi ਏਕਤਾ ਪਾਰਟੀ ਦੇ ਆਗੂ Sukhpal Singh Khaira ਨੇ ਲੁਧਿਆਣਾ ਵਿਖੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨੇ ਪਾਰਟੀ ਦੀਆਂ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਚੱਲਦੀਆਂ ਤਿਆਰੀਆਂ ਦਾ ਜਾਇਜ਼ਾ ਵੀ ਲਿਆ। ਲੁਧਿਆਣਾ ਪਹੁੰਚੇ ਆਮ ਆਦਮੀ ਪਾਰਟੀ ਦੇ ਆਗੂ ਸੰਜੇ Singh ਦੇ ਬਿਆਨਾਂ ਤੇ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ Sukhpal Singh Khaira ਨੇ ਕਿਹਾ ਕਿ ਪਾਰਟੀ ਦੀ ਮੌਜੂਦਾ ਹਾਲਤ ਪਾਰਟੀ ਪ੍ਰਮੁੱਖ Arvind Kejariwal ਦੀਆਂ ਨੀਤੀਆਂ ਕਰਕੇ ਹੋਈ ਹੈ। ਬਿਕਰਮ ਮਜੀਠੀਆ ਦੁਆਰਾ ਲਗਾਏ ਗਏ ਕਾਂਗਰਸ ਨਾਲ ਮਿਲੇ ਹੋਣ ਦੇ ਆਰੋਪਾਂ ਤੇ ਬੋਲਦਿਆਂ Sukhpal Khaira ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸੁੱਚਾ Singh ਛੋਟੇਪੁਰ ਦੇ ਨਾਲ ਵੀ ਪਾਰਟੀ ਦੇ ਨਾਲ ਗੱਠਜੋੜ ਕਰਨ ਦੀ ਗੱਲਬਾਤ ਚੱਲ ਰਹੀ ਹੈ।
ਤੇ ਜਦੋਂ ਇਹਨਾਂ ਨੇ ਆਪਣੀ ਅ, ਪਾਰਟੀ ਬਣਾਈ ਸੀ, ਉਦੋਂ ਬਹੁਤ ਫਰਕ ਪਾ ਦਿੱਤਾ ਸੀਗਾ। ਸਵਾਏ ਲੋਕਾਂ ਨੂੰ ਮਿਸਲੀਡ ਕਰਨ ਤੋਂ ਔਰ ਨਸ਼ੇ ਦੇ ਮਸਲੇ ਦੇ ਉੱਤੇ ਇਹਨਾਂ ਦੇ ਜਿਹੜੇ ਆਗੂ Arvind Kejariwal ਨੇ ਗੋਡੇ ਟੇਕੇ ਨੇ ਬਿਕਰਮ ਮਜੀਠੀਆ ਦੇ ਮੂਹਰੇ, ਇੱਕ ਡਰੱਗ ਮਾਫੀਆ ਲੀਡਰ ਦੇ ਮੂਹਰੇ, ਉਹਦੇ ਨਾਲ ਬਹੁਤ ਫਰਕ ਪੈਂਦਾ। ਸੰਜੇ Singh ਜੀ ਨੂੰ ਪੁੱਛੋ ਜ਼ਰਾ। ਹਾਸੋਹੀਣੀਆਂ ਗੱਲਾਂ ਹੋ ਰਹੀਆਂ Punjab ਦੀ ਰੀਜ- ਰਾਜਨੀਤੀ 'ਚ। Bhagwant Mann ਕਹਿੰਦਾ ਵਾ ਕਿ ਜੇ Sukhpal Singh Khaira ਬਠਿੰਡੇ ਤੋਂ ਇਲੈਕਸ਼ਨ ਲੜਦੇ ਨੇ ਤੇ ਉਹ ਅਕਾਲੀ ਦਲ ਨੂੰ ਫਾਇਦਾ ਦੇ ਰਹੇ ਨੇ, ਤੇ ਅਕਾਲੀ ਦਲ ਦੇ ਆਗੂ ਬਿਕਰਮਜੀਤ Singh ਮਜੀਠੀਆ ਕਹਿੰਦੇ ਨੇ ਕਿ ਜੇ ਪ- Punjabi ਏਕਤਾ ਪਾਰਟੀ Punjab ਦੇ ਵਿੱਚ ਇਲੈਕਸ਼ਨ ਲੜਦੀ ਆ ਤੇ ਉਹ ਕਾਂਗਰਸ ਨੂੰ ਫਾਇਦਾ ਦੇਣ ਜਾ ਰਹੀ ਆ। ਇਹਨਾਂ ਪਹਿਲਾਂ ਆਗੂਆਂ ਨੂੰ ਪੁੱਛ ਲਓ ਕਿ ਸਲਾਹ ਕਰ ਲਓ ਵੀ ਅਸੀਂ ਕਿਹਨੂੰ ਫਾਇਦਾ ਦੇਣ ਜਾ ਰਹੇ ਹਾਂ। ਸਾਡਾ ਇਹ ਮੰਨਣਾ ਕਿ ਅਸੀਂ ਅ, ਇੱਕ ਸਿਸਟਮ ਦੇ ਖਿਲਾਫ ਔਰ ਕਰਪਸ਼ਨ ਦੇ ਖਿਲਾਫ ਤੇ ਇਨਜਸਟਿਸ ਦੇ ਖਿਲਾਫ, ਜਿਹੜਾ ਇਹਨਾਂ ਟ੍ਰੈਡੀਸ਼ਨਲ ਪਾਰਟੀਆਂ ਨੇ, ਜਿਹੜੇ ਅਕਾਲੀ ਦਲ ਤੇ ਕਾਂਗਰਸ ਨੇ ਪਿਛਲੇ ਕਾਫੀ ਅਰਸੇ ਤੋਂ ਜੋ ਲੁੱਟ ਖਸੁੱਟ ਮਚਾਈ Punjab ਦੇ ਵਿੱਚ, ਅਸੀਂ ਇਹਨਾਂ ਨੂੰ ਚੁਣੌਤੀ ਦੇ ਕੇ ਤੇ Punjab ਦੇ ਵਿੱਚ ਇੱਕ ਤੀਸਰਾ ਸਾਫ਼ ਸੁਥਰਾ Badal ਦੇਣ ਦੇ ਪ੍ਰਯਾਸ ਵਿੱਚ ਹਾਂ।
ਆਮ ਆਦਮੀ ਪਾਰਟੀ ਦੇ ਆਗੂ Arvind Kejariwal ਬਰਨਾਲਾ ਤੋਂ ਆਪਣੀਆਂ ਰੈਲੀਆਂ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਮੰਨਿਆ ਜਾ ਰਿਹਾ ਹੈ ਕਿ Arvind Kejariwal ਲੋਕ ਸਭਾ ਚੋਣਾਂ ਦੇ ਲਈ Punjab ਤੋਂ ਹੀ ਆਗਾਜ਼ ਕਰਨ ਜਾ ਰਹੇ ਨੇ। Arvind Kejariwal ਦੀ ਤਿਆਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। Kejariwal ਦੀ ਇਸ ਰੈਲੀ ਨੂੰ ਲੈ ਕੇ Punjab ਦੇ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਆਪ ਆਗੂਆਂ ਨੇ ਦਾਅਵਾ ਕੀਤਾ ਹੈ ਕਿ ਇਸ ਰੈਲੀ ਦੇ ਵਿੱਚ ਇੱਕ ਲੱਖ ਤੋਂ ਵੱਧ ਲੋਕ ਸ਼ਾਮਲ ਹੋਣਗੇ, ਪਰ ਪੰਡਾਲ ਦੇ ਵਿੱਚ ਸਿਰਫ ਵੀਹ ਹਜ਼ਾਰ ਕੁਰਸੀਆਂ ਹੀ ਲਗਾਈਆਂ ਗਈਆਂ ਨੇ।
ਦੇਖੋ, ਵੀਹ ਤਰੀਕ ਨੂੰ ਮੁੱਖ ਮੰਤਰੀ ਦਿੱਲੀ Arvind Kejariwal ਜੀ ਆ ਰਹੇ ਨੇ ਔਰ ਬਰਨਾਲਾ ਜਿਹੜਾ ਉਹ ਪਹਿਲਾਂ ਵੀ ਇਸ ਹਲਕੇ ਨੇ ਇੱਕ ਲੱਖ ਛੇ ਹਜ਼ਾਰ ਦੀ ਇਕੱਲੇ ਤਿੰਨ ਹਲਕਿਆਂ ਨੇ ਲੀਡ ਦਿੱਤੀ ਸੀ ਦੋ ਲੱਖ ਚੌਦਾਂ ਹਜ਼ਾਰ ਚੋਂ। ਸੋ ਬਰਨਾਲੇ ਦੇ ਜਿਹੜੇ ਆਲੇ ਦੁਆਲੇ ਦੇ ਹਲਕੇ ਨੇ, ਉਹ ਵੀ ਬਹੁਤ ਭਾਰੀ ਲੀਡ ਨਾਲ ਜਿੱਤੇ ਹੋਏ ਨੇ। ਸੋ ਕੱਲ੍ਹ ਨੂੰ ਅਸੀਂ ਉਮੀਦ ਕਰਦੇ ਹਾਂ, ਜਿਸ ਤਰੀਕੇ ਨਾਲ ਸਾਨੂੰ ਲੋਕਾਂ ਦੇ ਫੋਨ ਆ ਰਹੇ ਨੇ ਜਾਂ ਜਿਸ ਤਰੀਕੇ ਨਾਲ ਵਲੰਟੀਅਰ ਜਿਹੜੇ ਨੇ ਐਕਸਾਈਟਡ ਨੇ, ਪ੍ਰੇਰਿਤ ਨੇ, ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ, ਮੀਟਿੰਗਾਂ ਕਰਕੇ ਆਏ। ਅੱਜ ਵੀ ਮੈਂ ਇੱਧਰ ਖੁੱਡੀ ਖੁਰਦ ਗਿਆ ਸੀ ਤੇ ਕੱਲ੍ਹ ਨੂੰ ਬਹੁਤ ਭਾਰੀ ਇਕੱਠ ਹੋਣ ਜਾ ਰਿਹਾ ਤੇ ਜਿਹੜੀਆਂ ਕਿਆਸ ਰਾਈਆਂ ਸਾਡੀਆਂ ਵਿਰੋਧੀ ਪਾਰਟੀਆਂ ਵੱਲੋਂ ਲਾਈਆਂ ਜਾ ਰਹੀਆਂ ਸੀ, ਪਤਾ ਨਹੀਂ ਆਮ ਆਦਮੀ ਪਾਰਟੀ ਤਾਂ ਐਂ ਹੋ ਗਈ, ਹੋ ਗਈ, ਕੱਲ੍ਹ ਨੂੰ ਸਾਰੇ ਸਾਰੀ ਚੀਜ਼ਾਂ ਤੇ ਫੁੱਲ ਸਟਾਪ ਲੱਗ ਜਾਊਗਾ।
ਲੀਡਰਸ਼ਿਪ ਕਿਹੜੀ ਕਿਹੜੀ ਪਹੁੰਚ ਰਹੀ ਹੈ?
Arvind Kejariwal ਜੀ ਆ ਰਹੇ ਆਪਣਾ ਦਿੱਲੀ ਤੋਂ, ਬਾਕੀ ਸਾਡੇ ਸਾਰੇ Punjab ਦੇ ਜਿਹੜੇ ਐਮਐਲਏ ਨੇ ਉਹ ਸਾਰੇ ਤੇ ਬਾਕੀ ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ, ਜ਼ੋਨ ਪ੍ਰਧਾਨ ਸਾਰੇ ਆਉਣਗੇ Punjab.
ਕਿੰਨੇ ਵਜੇ ਪਹੁੰਚ ਜਾਣਗੇ ਜੀ?
ਹਾਂਜੀ, ਉਹ ਉਹ ਸ਼ਤਾਬਦੀ ਟ੍ਰੇਨ ਤੇ ਆ ਰਹੇ ਨੇ ਗਿਆਰਾਂ ਵਜੇ ਜਿਹੜੀ, ਕਿਉਂਕਿ ਸਾਡੇ ਮੁੱਖ ਮੰਤਰੀ ਤਾਂ ਟ੍ਰੇਨਾਂ ਵਾਲੇ ਨੇ ਨਾ, ਇਹ ਪਲੇਨਾਂ ਵਾਲੇ ਨੇ, ਇੰਨਾ ਫਰਕ ਹੈ।
ਇਕੱਠ Punjab ਦਾ ਕਿ ਮਾਲਵੇ ਦਾ ਜੀ?
ਨਹੀਂ ਜੀ, ਆਹ ਏਰੀਆ, ਨਾਟ ਮਾਲਵਾ, ਆਹ ਏਰੀਆ ਜਿਹੜਾ ਭਦੌੜ ਤੋਂ ਹੋ ਗਿਆ, ਮਹਿਲ ਕਲਾਂ ਹੋ ਗਿਆ, ਇਧਰੋਂ ਸੰਗਰੂਰ, ਧੂਰੀ, ਮਲੇਰਕੋਟਲਾ ਜਿਹੜੇ ਨਾਲ ਲੱਗਦੇ ਨੇ, ਸੁਨਾਮ, ਬੁਢਲਾਡਾ, ਰਾਏਕੋਟ, ਰਾਮਪੁਰਾ ਫੁੱਲ ਹੈ ਜੀ। ਐਮਪੀ ਇਲਾਕਾ ਲਾ ਲਓ, ਥੋੜਾ ਜਿਹਾ ਇਲਾਕਾ ਟੱਚ ਕਰਦਾ ਫਰੀਦਕੋਟ ਦਾ, ਉਹ ਵੀ ਨਾਲ ਟੱਚ।
ਦੇਖੋ ਜੀ, ਜਿਹੜੀ ਰੈਲੀ ਨੂੰ ਲੈ ਕੇ ਤਿਆਰੀਆਂ ਪਿਛਲੇ ਵੀਹ ਦਿਨ ਤੋਂ ਚੱਲ ਰਹੀਆਂ ਨੇ ਆਮ ਆਦਮੀ ਪਾਰਟੀ ਵੱਲੋਂ, ਸਮੁੱਚੇ ਜਿਹੜੇ ਐਮਐਲਏ ਸਾਹਿਬਾਨ ਨੇ, ਸਾਡੇ ਅਹੁਦੇਦਾਰ ਸਾਹਿਬਾਨ ਨੇ ਪਿਛਲੇ ਵੀਹ ਦਿਨਾਂ ਤੋਂ ਲਗਾਤਾਰ, ਕਿਉਂਕਿ ਮਾਲਵੇ ਰੀਜਨ ਦੀ ਇਹ ਰੈਲੀ ਆ, ਮਾਲਵੇ ਦੇ ਵੱਖ-ਵੱਖ ਪਿੰਡਾਂ 'ਚ ਹਲਕਿਆਂ ਜਾ ਕੇ ਅਸੀਂ ਮੀਟਿੰਗਾਂ ਕਰ ਰਹੇ ਹਾਂ। ਮੇਰੇ ਕੋਲ ਵੀ ਚਾਰ ਹਲਕੇ ਸੀਗੇ, ਬਰਨਾਲਾ, ਭਦੌੜ, ਭੁੱਚੋ ਤੇ ਮੌੜ, ਮੈਂ ਵੀ ਉੱਥੇ ਜਾ ਕੇ ਮੀਟਿੰਗਾਂ ਕਰ ਰਿਹਾ। ਤੇ ਬਾਕੀ ਨਾਲ ਨਾਲ ਜਿਹੜੀ ਸਾਡੀ ਇੱਥੋਂ ਬਰਨਾਲੇ ਦੀ ਟੀਮ ਹੈਗੀ, ਨਾਲ ਸਾਡੀ ਸਟੇਟ ਦੀ ਟੀਮ ਹੈ, ਉਹ ਇੱਥੋਂ ਵੀ ਜਿਹੜੀ ਰੈਲੀ ਦੇ ਪ੍ਰਬੰਧਾਂ ਦਾ ਜਾਇਜ਼ਾ ਵੀ ਲੈ ਰਹੀ ਹੈ। ਤੇ ਪਿਛਲੇ ਦੋ ਦਿਨਾਂ ਤੋਂ ਆਹ ਸਟੇਜ ਵੀ ਲੱਗਣੀ ਸ਼ੁਰੂ ਹੋ ਚੁੱਕੀ ਹੈ ਤੇ ਜਿਹੜੀ ਜਿਹੜੇ ਸਾਡੇ ਸਾਥੀ, ਕਿਉਂਕਿ ਬੜਾ ਉਤਸ਼ਾਹ ਹੈ ਉਹਨਾਂ ਦੇ ਹਰਮਨ ਪਿਆਰੇ ਲੀਡਰ Kejariwal ਸਾਹਿਬ ਆ ਰਹੇ ਆ ਲੋਕਾਂ 'ਚ, ਮਾਲਵੇ ਦੇ 'ਚ, ਤੇ ਉਹਨਾਂ ਦੇ ਇੱਥੇ ਬੈਠਣ ਲਈ ਵੀ ਪ੍ਰਬੰਧ ਜਿਹੜਾ ਦੋ ਦਿਨਾਂ ਤੋਂ ਜਾਰੀ ਹੈ। ਟੈਂਟ ਲੱਗ ਰਹੇ ਆ, ਕੁਰਸੀਆਂ ਲੱਗ ਰਹੀਆਂ ਨੇ।
ਸਮਾਜ ਦੇ ਹਰ ਵਰਗ ਨੂੰ ਪਾਰਟੀ ਦੇ ਵਿੱਚ ਬਣਦੀ ਨੁਮਾਇੰਦਗੀ ਦੇਣ ਦੇ ਲਈ Punjabi ਏਕਤਾ ਪਾਰਟੀ ਦੇ ਮੁਖੀ Sukhpal Singh Khaira ਨੇ ਪਾਰਟੀ ਦੇ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ ਨੇ। ਨਵੀਆਂ ਨਿਯੁਕਤੀਆਂ ਕਰਦੇ ਹੋਏ ਉਹਨਾਂ ਨੇ ਦਾਅਵਾ ਕੀਤਾ ਕਿ ਇਸ ਦੇ ਨਾਲ ਪਾਰਟੀ ਦੀ ਸੈਕੂਲਰ ਛਵੀ ਨੂੰ ਹੋਰ ਮਜ਼ਬੂਤੀ ਮਿਲੇਗੀ। Punjabi ਏਕਤਾ ਪਾਰਟੀ ਵਿੱਚ ਕੀਤੀਆਂ ਨਵੀਆਂ ਨਿਯੁਕਤੀਆਂ ਦੇ ਵਿੱਚ ਮਾਸਟਰ ਬਲਦੇਵ Singh ਐਮਐਲਏ ਜੈਤੋ ਤੋਂ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਹੈ। ਦੀਪਕ ਬੰਸਲ ਨੂੰ ਜਨਰਲ ਸੈਕਟਰੀ, Navjot ਕੌਰ ਲੰਬੀ ਨੂੰ ਯੂਥ ਵਿੰਗ ਦੀ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਸਕਨਦੀਪ Singh Sidhu, ਬਲਵਿੰਦਰ Singh ਧੰਜੂ ਅਤੇ ਸੁਖਮਨ ਬੱਲ ਨੂੰ Khaira ਦੇ ਸਿਆਸੀ ਸਕੱਤਰ ਵਜੋਂ ਨਿਯੁਕਤ ਕੀਤਾ ਗਿਆ ਹੈ। ਲੁਧਿਆਣਾ ਪਹੁੰਚੇ ਆਮ ਆਦਮੀ ਪਾਰਟੀ ਦੇ ਆਗੂ ਸੰਜੇ Singh ਨੇ Punjab ਸਰਕਾਰ ਦਾ ਇੱਕ ਵਾਰ ਫਿਰ ਤੋਂ ਨਸ਼ੇਖੋਰੀ ਨੂੰ ਲੈ ਕੇ ਘਿਰਾਓ ਕੀਤਾ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ Punjab ਦੀਆਂ ਬਾਕੀ ਰਹਿੰਦੀਆਂ ਅੱਠ ਲੋਕ ਸਭਾ ਸੀਟਾਂ ਤੇ ਵੀ ਜਲਦ ਹੀ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਲੋਕ ਸਭਾ ਇਲੈਕਸ਼ਨਾਂ ਦੇ ਲਈ ਕਾਂਗਰਸ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਵੇਗਾ।
जो वादे Captain Amrinder ने Punjab की जनता के साथ किए थे, उसमें दो तीन प्रमुख वादे थे, मैं आपको याद दिलाना चाहूंगा। घर घर में नौकरी का वादा, एक गांव का नाम बता दे जहां पर एक नौकरी दिए हो, घर घर की नौकरी तो दूर की बात है। किसानों के कर्ज माफी का वादा, वो भी पूरी तरीके से झूठा साबित हुआ। और नशाखोरी खत्म करने का मामला, अभी मैं कुछ दिन पहले एक वीडियो देख रहा था, एक मां अपने बच्चे से लिपट के जिस तरीके से रो रही थी और उसके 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 पीठ पे बैग बंधा हुआ था स्कूल का, उसको देख के मुझे पता नहीं, समझ में नहीं आता कि कैसे Punjab के नेताओं की संवेदना मरी हुई है, कैसे Captain Amrinder खामोश पड़े हुए हैं। आज भी लोग Punjab के अंदर नशे से मर रहे हैं और इनका खुद इनकी पार्टी का विधायक कुलबीर Singh जीरा वो साफ तौर पे सभी प्रशासनिक अधिकारियों की मीटिंग में मनप्रीत Badal जी के सामने कहता है कि यहाँ पे नशाखोरी चल रही है, प्रशासन के संरक्षण में चल रही है। तो मुझे लगता है कि ये एक सबसे बड़ा फेलियर Captain Amrinder की सरकार का है। इसके खिलाफ आम आदमी पार्टी कल Arvind Kejariwal जी की रैली के माध्यम से, बरनाला की रैली के माध्यम से अपना मोर्चा फिर से एक बार पूरे Punjab में खोलने जा रही है, शुरू करने जा रही है इनके खिलाफ। और मुझे लगता है कि इनकी नाकामियों को हम जनता तक पहुंचाएंगे और फिर जनता इनसे अपने वोट की ताकत से बदला लेगी।
ਲੋਕ ਸਭਾ ਚੋਣਾਂ ਅਤੇ ਵਿਧਾਨ ਸਭਾ ਦੇ ਆਉਣ ਵਾਲੇ ਸੈਸ਼ਨ ਨੂੰ ਲੈ ਕੇ Punjab ਦੇ ਮੁੱਖ ਮੰਤਰੀ ਨੇ ਅੱਜ ਵੱਖੋ ਵੱਖਰੇ ਵਿਧਾਇਕਾਂ ਦੇ ਨਾਲ ਗੱਲਬਾਤ ਕੀਤੀ। ਇਸ ਮੌਕੇ ਵਿਧਾਇਕਾਂ ਨੇ ਮੁੱਖ ਮੰਤਰੀ ਨੂੰ ਆਪਣੇ ਹਲਕੇ ਦੀਆਂ ਜ਼ਰੂਰਤਾਂ ਬਾਰੇ ਦੱਸਿਆ। ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨੇ ਵੱਖੋ ਵੱਖਰੇ ਵਿਧਾਇਕਾਂ ਨੂੰ ਕੁਲਬੀਰ Singh ਜ਼ੀਰਾ ਦੀ ਪਾਰਟੀ ਵਿੱਚ ਸਥਿਤੀ ਬਾਰੇ ਪੁੱਛਿਆ, ਪਰ ਕਿਸੇ ਵੀ ਵਿਧਾਇਕ ਨੇ ਸਾਫ਼ ਤੌਰ ਤੇ ਸਪਸ਼ਟ ਜਵਾਬ ਨਹੀਂ ਦਿੱਤਾ। ਇਸ ਮਾਮਲੇ ਵਿੱਚ ਕੀ ਕਿਹਾ ਤ੍ਰਿਪਤ ਰਜਿੰਦਰ ਬਾਜਵਾ, ਸੁਨੀਲ ਜਾਖੜ ਅਤੇ ਰਾਜਾ ਵੜਿੰਗ ਨੇ, ਆਓ ਸੁਣਦੇ ਹਾਂ।
ਸਭ ਮੈਂ ਕਿਉਂਕਿ ਫਾਈਨੈਂਸ ਦੇ ਵਿੱਚ ਰੁੱਝਿਆ ਰਹਿੰਦਾ, ਕਈ ਕਈ ਵਾਰੀ ਇਸ ਕਿਸਮ ਦੇ ਜਿਹੜੇ ਸਿਆਸੀ ਸਵਾਲ ਹੈ, ਇਹਦੇ ਮੇਰੇ ਕੋਲ ਜਵਾਬ ਨਹੀਂ ਹੁੰਦੇ। ਪਰ ਮੈਂ ਤੁਹਾਨੂੰ ਇਹ ਵੀ ਕਿਹਾ ਸੀ ਕਿ ਜੇ ਜ਼ੀਰਾ ਸਾਹਿਬ ਮਾਜ਼ਰਤ ਕਰ ਲੈਣ ਕਿ ਯਾਰ ਚਲੋ ਤਰੀਕੇਕਾਰ ਗਲਤ ਸੀ ਜੋ ਵੀ ਮੈਂ ਗੱਲ ਕਹੀ, ਤਾਂ Captain ਸਾਹਿਬ ਦਾ, ਰਾਹੁਲ ਗਾਂਧੀ ਸਾਹਿਬ ਦਾ, ਜਾਖੜ ਸਾਹਿਬ ਦਾ ਬੜਾ ਵੱਡਾ ਦਿਲ ਹੈ, ਕੋਈ ਐਡੀ ਗੱਲ ਨਹੀਂ। ਸਾਡੇ ਆਪਣੀ ਪਾਰਟੀ ਦੇ ਸਭ ਸਭ ਜੇ ਮਾਫੀਨਾਮਾ ਹੋ ਗਿਆ ਤਾਂ ਮਾਫੀ ਮਿਲ ਜਾਏਗੀ ਸਭ।
ਗਲਤ ਕਿਹਾ ਉਹਨਾਂ ਨੇ ਜੀ?
Thank you ਜੀ।
ਮੈਨੂੰ ਨਹੀਂ ਇਸ ਗੱਲ ਦਾ ਲੱਗਦਾ। ਫਿਰ ਜੇ ਨਹੀਂ ਸੱਦਿਆ ਗਿਆ ਤਾਂ ਉਹ ਇੱਥੇ ਕਿਉਂ ਆਉਂਦੇ? ਇੱਥੇ ਹੀ ਸੀਗੇ ਕੁਲਬੀਰ Singh ਜੀਰਾ। ਹੁਣੇ ਚੀਫ ਮਿਨਿਸਟਰ ਸਾਹਿਬ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਹੈ, ਮੈਂ ਉਹਨਾਂ ਨੂੰ ਖੁਦ ਆਪਦੀਆਂ ਅੱਖਾਂ ਨਾਲ ਦੇਖਿਆ। ਮੈਨੂੰ ਨਹੀਂ ਲੱਗਦਾ ਯਾਰ ਕਿਸੇ ਤਰ੍ਹਾਂ ਦੀ ਕੋਈ ਗੱਲ ਗੱਲ ਹੈਗੀ ਹੈ। ਬਹਾਲੀ ਨੂੰ ਰਹਿ ਕੇ ਕੋਈ ਚਿੱਠੀ ਪੱਤਰ ਆਉਣਾ ਚਾਹੀਦਾ ਹੈ। It's all ਬਹਾਲੀ ਓਨਲੀ।
ਅਫੀਸ਼ੀਅਲ ਤੌਰ ਤੇ ਬਹਾਲ ਹੋ ਗਏ ਨੇ?
ਇਹ ਤਾਂ ਤੁਹਾਨੂੰ ਜਾਖੜ ਸਾਹਿਬ ਦੱਸ ਸਕਦੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਤਰ੍ਹਾਂ ਦੀ ਕੋਈ ਅਟਕਲ ਹੈਗੀ ਹੈ ਜੀਰਾ ਦੀ ਬਹਾਲੀ ਦੇ ਅੰਦਰ। ਜਾਖੜ ਸਾਹਿਬ ਸਮਾਂ ਆਉਣ ਤੇ ਤੁਹਾਨੂੰ ਦੱਸ ਦੇਣਗੇ।
ਦੇਖੋ, ਆ ਫੈਸਲਾ ਕੱਲੇ ਸੁਨੀਲ ਜਾਖੜ ਨਹੀਂ ਕਰਿਆ, ਆਸ਼ਾ ਕੁਮਾਰੀ ਜੀ ਵੀ ਇੱਥੇ ਹੈ। ਆਸ਼ਾ ਕੁਮਾਰੀ ਜੀ ਦੇ ਕੱਲ ਮਿਲੇ ਵੀ ਸੀ ਤੇ ਉਹਨਾਂ ਨੇ ਉਸ ਮਸਲੇ ਤੇ ਜਿਹੜਾ ਪਾਰਟੀ ਦਾ ਪ੍ਰੋਸੀਜਰ ਹੈ ਉਹਨੂੰ ਫੋਲੋ ਕਰਕੇ ਜੋ ਵੀ ਫੈਸਲਾ ਹੋਊਗਾ ਉਹ।
ਸਰ, ਤੁਹਾਡੀ ਗੱਲਬਾਤ ਹੋਈ ਜੀ ਮੈਡਮ ਆਸ਼ਾ ਕੁਮਾਰੀ ਜੀ ਨਾਲ ਇਸ ਮੁੱਦੇ ਨੂੰ ਲੈ ਕੇ?
ਦੇਖੋ, ਆਸ਼ਾ ਕੁਮਾਰੀ ਜੀ ਦੇ ਨਾਲ ਇਕੱਠੇ ਸਾਨੂੰ ਮਿਲੇ ਸੀ ਜੀਰਾ ਸਾਹਿਬ ਤੇ ਉਹਨਾਂ ਨਾਲ ਜਿਹੜੀ ਹੈ ਇਸ ਅੰਡਰ ਕੰਸੀਡਰੇਸ਼ਨ।
ਇਹ ਹਾਈ ਕਮਾਂਡ ਸੋਚੇਗੀ ਜਿਹਨੇ ਕੱਢਿਆ ਨਹੀਂ ਕੱਢਿਆ, ਮੈਨੂੰ ਨਹੀਂ ਪਤਾ ਇਹਦਾ ਕੋਈ ਨਾ ਮੇਰਾ ਇਸ ਇਸ਼ੂ ਦੇ ਵਿੱਚ ਮੈਂ ਐਂਟਰ ਕੀਤਾ ਨਾ ਗੱਲ ਨਾ। ਮੈਂ ਨਿੱਜੀ ਮੈਂ ਨਿੱਜੀ ਰਾਏ ਜਿਹੜੀ ਆ ਮੈਂ ਇਹਦੇ Tv ਤੇ ਕਿਉਂ ਦਊਂਗਾ? ਮੈਂ ਨਿੱਜੀ ਰਾਏ Tv ਤੇ ਕਿਉਂ ਦਊਂਗਾ? ਮੈਂ ਨਿੱਜੀ ਰਾਏ ਅੰਦਰ ਦਊਂਗਾ।
ਲੁਧਿਆਣਾ ਪਹੁੰਚੇ ਆਪਣਾ Punjab ਪਾਰਟੀ ਦੇ ਮੁਖੀ ਸੁੱਚਾ Singh ਛੋਟੇਪੁਰ ਨੇ ਮੀਡੀਆ ਰਾਹੀਂ ਇੱਕ ਵਿਚਾਰਧਾਰਾ ਵਾਲੇ ਲੋਕਾਂ ਨੂੰ ਇਕੱਠੇ ਰਲ ਕੇ ਕੰਮ ਕਰਨ ਦਾ ਸੁਨੇਹਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ Punjab ਦੇ ਲੋਕਾਂ ਦਾ ਰਵਾਇਤੀ ਪਾਰਟੀਆਂ ਤੋਂ ਭਰੋਸਾ ਉੱਠ ਚੁੱਕਾ ਹੈ। ਉਹਨਾਂ ਕਿਹਾ, ਇਸ ਲਈ ਇੱਕ ਵਿਚਾਰਧਾਰਾ ਵਾਲੇ ਸਿਆਸੀ ਦਲਾਂ ਨੂੰ ਇਕੱਠੇ ਹੋ ਕੇ ਲੋਕ ਸਭਾ ਚੋਣਾਂ ਲੜਨੀਆਂ ਚਾਹੀਦੀਆਂ ਨੇ।
ਮੈਂ ਪਿੰਡ ਦਾ ਸਰਪੰਚ ਵੀ ਰਿਹਾ, ਬਲਾਕ ਸੰਮਤੀ ਦਾ ਚੇਅਰਮੈਨ ਵੀ ਰਿਹਾ। ਮੈਂ ਇਹ ਇੰਨੇ ਨੀਵੇਂ ਪੱਧਰ ਤੇ ਇੰਨਾ ਘਾਲੇ ਮਾਲੇ ਹੁੰਦੇ ਨਹੀਂ ਸੀ ਦੇਖੇ। ਜਿਸ ਤਰ੍ਹਾਂ ਦੀ ਅੱਜ ਪੋਲੀਟੀਸ਼ੀਅਨ ਇੱਕ ਦੂਜੇ ਵਾਸਤੇ ਭਾਸ਼ਾ ਵਰਤਦੇ ਰਹੇ ਆ, ਇਹੋ ਜਿਹੀ ਭਾਸ਼ਾ ਵੀ ਮੈਂ ਕਦੀ ਨਹੀਂ ਸੀ ਸੁਣੀ। ਪੋਲੀਟੀਕਲ ਤਫਰਕਾਤ ਹੁੰਦੇ ਆ, ਪਰ ਇੰਨੀ ਗੰਦੀ ਜ਼ਬਾਨ ਇੱਕ ਦੂਜੇ ਵਾਸਤੇ ਵਰਤਦੇ ਮੈਂ ਕਦੇ ਨਹੀਂ ਸੀ ਸੁਣੇ। ਇਸ ਕਰਕੇ ਲੋਕ ਤੰਗ ਆਏ ਪਏ ਸੀਗੇ। ਲੋਕਾਂ ਨੇ ਤੀਜੀ ਧਿਰ ਲਈ ਅੱਜ ਵੀ ਲੋਕ ਯਾਦ ਕਰਦੇ ਸੀ। ਉਹਦੇ ਵਾਸਤੇ ਪਾਰਟੀਆਂ ਬਣ ਗਈਆਂ ਬਹੁਤ। ਅਸੀਂ ਤਾਂ ਚਾਹੁੰਦੇ ਸੀ ਵੀ ਇੱਕ ਪਾਰਟੀ ਬਣੇ, ਪਾਰਟੀਆਂ ਬਣ ਗਈਆਂ ਛੇ ਸੱਤ। ਤੇ ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਆ ਕਿ ਵੀਰੋ, Kejariwal ਦੇ ਐਕਸ਼ਨ ਕਰਕੇ, ਉਹਦੇ ਬਿਹੇਵੀਅਰ ਕਰਕੇ ਤੀਜੀ ਧਿਰ ਦਾ ਲੋਕਾਂ ਦੇ ਵਿੱਚ ਵਿਸ਼ਵਾਸ ਸਮਾਪਤ ਹੋ ਚੁੱਕਾ। ਜੇ ਤੁਸੀਂ ਤੀਜੀ ਧਿਰ ਨੂੰ ਵਾਕਈ ਚਾਹੁੰਦੇ ਹੋ ਲਿਆਉਣਾ, ਉਹਦੇ ਵਾਸਤੇ ਤੁਹਾਨੂੰ ਕੁਝ ਨਾ ਕੁਝ ਚੰਗਾ ਕਰਕੇ ਵਿਖਾਉਣਾ ਪਊਗਾ। ਚੰਗਾ ਇਹ ਹੀ ਆ ਵੀ ਤੁਸੀਂ ਸਾਰੀਆਂ ਧਿਰਾਂ ਇੱਕ ਝੰਡੇ ਥੱਲੇ ਇਕੱਠੇ ਹੋਵੋ, ਇੱਕ ਤੁਹਾਡਾ ਪ੍ਰਧਾਨ ਹੋਵੇ, ਇੱਕ ਤੁਹਾਡਾ ਨਿਸ਼ਾਨ ਹੋਵੇ, ਲੋਕ ਤੁਹਾਨੂੰ ਸੀਰੀਅਸ ਲੈਣ। ਨਹੀਂ ਤੇ Punjab ਦੇ ਲੋਕ ਤੀਜੀ ਧਿਰ ਨੂੰ ਅੱਜ ਸੀਰੀਅਸ ਨਹੀਂ ਲੈ ਰਹੇ। ਉਹ ਜਿਸ ਤਰ੍ਹਾਂ ਕਹਿੰਦੇ ਨਾ, ਅੱਗ ਦਾ ਡਰਿਆ ਟਟਹਿਣੇ ਤੋਂ ਵੀ ਡਰਦਾ। ਲੋਕ Kejariwal ਦੇ ਐਕਸ਼ਨ ਕਰਕੇ ਤੀਜੀ ਧਿਰ ਤੇ ਵਿਸ਼ਵਾਸ ਕਰਨਾ ਛੱਡ ਗਏ ਆ। ਜੇ ਵਿਸ਼ਵਾਸ ਬਣਾਉਣਾ ਤੇ ਇਕੱਠੇ ਹੋਵੋ।
ਯੂਨਾਈਟਿਡ ਸਿੱਖ ਪਾਰਟੀ ਦੇ ਆਗੂ ਚੰਨਣ Singh Sidhu ਨੇ ਬਰਗਾੜੀ ਮੋਰਚੇ ਨੂੰ ਲੈ ਕੇ ਇੱਕ ਹੋਰ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬਰਗਾੜੀ ਮੋਰਚਾ ਖਤਮ ਕਰਨਾ ਇੱਕ ਵੱਡੀ ਭੁੱਲ ਸੀ। ਉਹਨਾਂ ਕਿਹਾ ਕਿ ਉਹ ਸਿੱਖ ਨੌਜਵਾਨਾਂ ਦੇ ਵਿੱਚ ਪੰਥ ਪ੍ਰਤੀ ਪਿਆਰ ਜਗਾਉਣ ਦੇ ਲਈ ਮੁਹਿੰਮ ਸ਼ੁਰੂ ਕਰਨ ਜਾ ਰਹੇ ਨੇ।
ਜਦੋਂ ਦਾ ਬਰਗਾੜੀ ਮੋਰਚਾ ਚੁੱਕਿਆ ਗਿਆ, ਉਹਦੇ ਸਾਡੀਆਂ ਤਿੰਨ ਮੇਨ ਡਿਮਾਂਡਾਂ ਸੀ। ਇੱਕ ਡਿਮਾਂਡ ਸਾਡੀ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਨ੍ਹਾਂ ਨੇ ਵੀ ਕੀਤੀ ਹੈ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਦੂਜੀ ਸਾਡੀ ਡਿਮਾਂਡ ਸੀ ਕਿ ਜਿਹੜੇ ਸਾਡੇ Singh ਅੰਦਰ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ ਤੀਹ ਤੀਹ ਸਾਲ ਕੱਟ ਚੁੱਕੇ ਕੈਦ। ਤੀਜੀ ਸਾਡੀ ਡਿਮਾਂਡ ਇਹ ਸੀ ਕਿ ਜਿਨ੍ਹਾਂ ਨੇ ਬਹਿਬਲ ਕਲਾਂ 'ਚ ਗੋਲੀ ਚਲਾਈ ਹੈ, ਜੋ ਵੀ ਉਹਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਅਰੈਸਟ ਕਰਕੇ ਉਹਨਾਂ 'ਤੇ ਕੇਸ ਚਲਾਇਆ ਜਾਏ, ਉਹਨਾਂ ਨੂੰ ਸਜ਼ਾਵਾਂ ਦਵਾਈਆਂ ਜਾਣ। ਬਰਗਾੜੀ ਮੋਰਚਾ ਬੜੀ ਸ਼ਾਨ ਸ਼ੌਕਤ ਨਾਲ ਸਿੱਖ ਕੌਮ ਨੇ ਸਿਰ 'ਤੇ ਚੁੱਕ ਕੇ ਚਲਾ ਰਹੀ ਸੀ। ਕਾਂਗਰਸ ਦੀ ਸਰਕਾਰ ਨੇ ਆਪਦੇ ਮੰਤਰੀ ਦੋ ਭੇਜ ਕੇ ਜੋ ਵੀ ਉਹਨਾਂ ਨੇ ਨੈਗੋਸੀਏਸ਼ਨ ਕੀਤੀ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ। ਨੌਲੇਜ ਕਰਕੇ ਉਹਨਾਂ ਨੇ ਬਰਗਾੜੀ ਮੋਰਚੇ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਨਾਉਂਸਮੈਂਟ ਕੀਤੀ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਔਰ ਤੁਹਾਡੇ ਬੰਦੇ ਵੀ ਅਸੀਂ ਛੱਡ ਦਿੱਤੇ ਨੇ, ਮਤਲਬ ਅਸੀਂ ਰਿਲੀਜ਼ ਆਰਡਰ ਕਰ ਦਿੱਤੇ ਨੇ। ਸੱਚੇ ਸੌਦੇ ਨੂੰ ਅਸੀਂ ਵਾਰੰਟ, ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨੂੰ ਹਾਜ਼ਰ ਕਰਕੇ ਉਹਦੇ ਬਿਆਨ ਲੈ ਕੇ ਉਹਦੇ 'ਤੇ ਕੇਸ ਚਲਾਵਾਂਗੇ ਔਰ ਤੁਹਾਡੇ ਜਿਹੜੇ ਬਹਿਬਲ ਕਲਾਂ ਦੇ ਜਿਹੜਾ ਉਹ ਅਸੀਂ ਸਿੱਟ ਜਿਹੜੀ ਬਣਾ ਦਿੱਤੀ ਹੈ, ਉਹ ਸਿੱਟ ਜਲਦੀ ਰਿਪੋਰਟ ਦੇ ਕੇ ਤੇ ਉਹਨਾਂ ਦਾ ਚਲਾਨ ਪੇਸ਼ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਅੰਦਰ ਦੇਵੇਗੀ।
ਇਹ ਇੱਕ ਮਹੀਨੇ ਤੋਂ ਉੱਪਰ ਇਹ ਕੰਮ ਹੋ ਗਿਆ, ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਹੈ ਸਰਕਾਰ ਨੂੰ। ਔਰ ਮੇਰੇ ਖਿਆਲ ਸਰਕਾਰ ਇਸ ਗੱਲ ਤੇ ਬਿਲਕੁਲ ਭੁੱਲ ਹੀ ਗਈ ਹੈ ਕਿ ਅਸੀਂ ਕੋਈ ਵਾਅਦੇ ਵੀ ਕੀਤੇ ਸੀ। ਔਰ ਇਹ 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 ਵੀ ਉਨੀ ਬੇਅਦਬੀ ਹੈ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਕਿ ਬਹਿਬਲ ਕਲਾਂ 'ਚ ਪਹਿਲਾਂ ਹੋਈ ਹੈ ਔਰ ਜਿਨ੍ਹਾਂ ਨੇ ਕਰਵਾਈ ਹੈ।
ਆਉਂਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਨੇ ਆਪਣੇ ਦਿਸ਼ਾ ਨਿਰਦੇਸ਼ ਸੂਬਿਆਂ ਨੂੰ ਦੇਣੇ ਸ਼ੁਰੂ ਕਰ ਦਿੱਤੇ ਨੇ। ਚੋਣ ਕਮਿਸ਼ਨ ਨੇ ਸਖਤੀ ਵਾਲਾ ਰੁਖ ਅਪਣਾਉਂਦਿਆਂ ਸੂਬਿਆਂ ਨੂੰ ਨਿਰਦੇਸ਼ ਦਿੱਤੇ ਨੇ ਕਿ ਕੋਈ ਵੀ ਸੇਵਾ ਕਾਲ ਵਿੱਚ ਵਾਧੇ ਵਾਲਾ ਅਫਸਰ ਚੋਣਾਂ ਦੀ ਡਿਊਟੀ ਵਿੱਚ ਨਾ ਲਗਾਇਆ ਜਾਵੇ। ਇਸ ਦੇ ਨਾਲ ਹੀ ਚੋਣ ਕਮਿਸ਼ਨ ਨੇ ਪੁਲਿਸ ਵਿਭਾਗਾਂ ਨੂੰ ਵੀ ਨਿਰਦੇਸ਼ ਜਾਰੀ ਕੀਤੇ ਨੇ। ਲੁਧਿਆਣਾ ਪਹੁੰਚੇ ਕਾਂਗਰਸ ਆਗੂ ਰਜਿੰਦਰ ਕੌਰ ਭੱਠਲ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਦੀ ਜਿੱਤ ਦਾ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਮੁਕਾਬਲੇ ਕੋਈ ਵੀ ਪਾਰਟੀ ਖੜੀ ਨਜ਼ਰ ਨਹੀਂ ਆ ਰਹੀ। ਕੀ ਕਿਹਾ ਰਜਿੰਦਰ ਕੌਰ ਭੱਠਲ ਨੇ, ਆਓ ਸੁਣਦੇ ਹਾਂ।
ਅਸੀਂ ਮੈਦਾਨੇ ਜੰਗ 'ਚ ਖੜੇ ਹਾਂ। ਤਿੰਨ ਤੁਹਾਡੇ ਪੜਾਅ ਅਸੀਂ ਜਿੱਤੇ ਹੈ। ਪਹਿਲਾਂ ਕਾਰਪੋਰੇਸ਼ਨਾਂ, ਮਿਊਨਿਸਪੈਲਿਟੀਆਂ ਸਾਰੀਆਂ ਇਹ ਜਿੱਤੀਆਂ ਔਰ ਉਸ ਤੋਂ ਬਾਅਦ ਥ੍ਰੀ ਪੜਾਅ ਰੂਰਲ ਦਾ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਐਂਡ ਪੰਚਾਇਤਾਂ ਸਾਰੀਆਂ ਜਿੱਤ ਕੇ ਆਏ ਆ। ਇਸ ਲਈ ਅਸੀਂ ਪੂਰੀ ਤਿਆਰ ਬਰ ਤਿਆਰ ਹਾਂ। ਸਾਰੀਆਂ ਪਾਰਟੀਆਂ ਖੇਰੂ ਖੇਰੂ ਸਾਡੀਆਂ ਵਿਰੋਧੀ ਜਿਹੜੀਆਂ ਖੇਰੂ ਖੇਰੂ ਹੋ ਗਈਆਂ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਆਪ ਹੈ, ਉਹ ਟੁਕੜਿਆਂ 'ਚ ਵੰਡੀਆਂ ਗਈਆਂ। ਉਹਨਾਂ ਦੇ ਵਜੂਦ, ਸਿਆਸੀ ਵਜੂਦ ਜਿਹੜੇ ਹੈਗੇ ਆ, ਉਹ ਇਸ ਪਾਰਲੀਮੈਂਟ ਵਿੱਚ ਖਤਮ ਹੋ ਜਾਣੇ ਆ। ਜਿਹੜੇ ਬੰਦੇ, ਮੈਂ ਹੈਰਾਨ ਆ, ਦਸ ਦਸ ਸਾਲਾਂ 'ਚ ਫੇਲ ਹੋਏ ਨੇ, ਜਿਨ੍ਹਾਂ ਦੇ ਲੀਡਰਾਂ ਦਾ ਰਿਪੀਟ ਕਰਦੀਆਂ ਦੁਬਾਰਾ ਨਸ਼ਿਆਂ 'ਚ ਨਾ ਆ ਰਿਹਾ, ਉਹ ਸਾਡੇ ਵੱਲ ਕਿਹੜੇ ਮੂੰਹ ਨਾਲ ਉਂਗਲ ਕਰ ਸਕਦੇ ਆ? ਮੰਜੇ ਥੱਲੇ ਸੁੱਟੀ ਫਿਰ ਮੈਂ ਕਹਿ ਕੇ ਹਟੀਆਂ। ਔਰ ਨਾ ਬੀਜੇਪੀ ਦੇ ਪੱਲੇ ਕੁਛ ਹੈ ਤੇ ਨਾ ਇਹਨਾਂ ਦੇ ਪੱਲੇ ਕੁਛ ਹੈ। ਪੂਰੀ ਤਰ੍ਹਾਂ ਨਾਲ ਰੀਜਨਲ ਪਾਰਟੀ ਅਕਾਲੀ ਦਲ ਇੱਥੇ ਫੇਲ ਹੋ ਚੁੱਕੀ ਹੈ ਔਰ ਧਾਰਮਿਕ ਤੌਰ ਤੇ ਲੋਕਾਂ ਨੂੰ ਬਰਗਲਾ ਕੇ, ਗੁੰਮਰਾਹ ਕਰਕੇ, ਜੋ ਆਪਣੀ ਸਿਆਸਤ ਪੰਥ ਦੀ ਖੇਡ ਕੇ, ਪੰਥ ਦਾ ਨਾਂ ਲੈ ਕੇ ਸਿਆਸਤ ਕਰਦੇ ਰਹੇ, ਸੱਤਾ ਲੈਂਦੇ ਰਹੇ ਨੇ, ਅੱਜ ਉਹਨਾਂ ਦੇ ਪਾਰਟੀ ਦੇ ਲੋਕ ਇਹਨਾਂ ਨੂੰ ਸ਼ੀਸ਼ਾ ਦਿਖਾ ਰਹੇ ਨੇਗੇ। ਇਵੇਂ ਬੀਜੇਪੀ ਬਿਲਕੁਲ ਖਤਮ ਹੋ ਚੁੱਕੀ, ਟੁੱਟ ਚੁੱਕੀ। ਜੋ ਮੋਦੀ ਸਾਹਿਬ ਨੇ ਕਿਹਾ, ਸਾਰਾ ਦੇਸ਼ ਗਹਿਣੇ ਧਰਤਾ ਉਹਨਾਂ ਨੇ, ਕੁਝ ਪੰਜ ਪਤੀ ਜਿਹੜੇ ਹੈਗੇ ਇੰਡਸਟਰੀਲਿਸਟਾਂ ਦੇ ਬੜੇ ਬੜੇ ਜਿਹੜੇ ਹੈਗੇ ਨੇ, ਤੇ ਉਹ ਵੀ ਅੱਜ ਉਹਨਾਂ ਤੋਂ ਫਲਾਪ ਹੋ ਗਏ। ਲੋਕਾਂ ਦੇ ਵਿੱਚ ਕੋਈ ਸੁਣਨ ਲਈ ਤਿਆਰ ਨਹੀਂ ਨਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ Parkash ਉਤਸਵ ਨੂੰ ਸਮਰਪਿਤ ਨਗਰ ਕੀਰਤਨ Punjab ਭਰ ਦੇ ਕਈ ਸ਼ਹਿਰਾਂ ਦੇ ਵਿੱਚ ਕੱਢਿਆ ਜਾ ਰਿਹਾ ਹੈ। ਇਸ ਨਗਰ ਕੀਰਤਨ ਦਾ ਆਯੋਜਨ ਐਸ ਜੀ ਪੀ ਸੀ ਦੁਆਰਾ ਕੀਤਾ ਗਿਆ ਹੈ। ਵੱਖੋ ਵੱਖਰੇ ਸ਼ਹਿਰਾਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਬਰਨਾਲਾ ਵਿਖੇ ਪਹੁੰਚਿਆ। ਬਰਨਾਲਾ ਵਿਖੇ ਸੰਗਤਾਂ ਨੇ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲਿਆ।
ਅੱਜ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ ਸੁਲਤਾਨਪੁਰ ਦੀ ਲੋਧੀ ਦੀ ਧਰਤੀ ਤੋਂ ਚੱਲਿਆ ਹੋਇਆ ਸ਼ਬਦ ਗੁਰੂ ਯਾਤਰਾ ਨਗਰ ਕੀਰਤਨ ਵੱਖਰੇ ਵੱਖਰੇ ਹਲਕੇ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ, ਸ਼ਹਿਰਾਂ ਦੇ ਵਿੱਚ ਦੀ ਹੁੰਦਾ ਹੋਇਆ ਰਾਤ ਭਦੌੜ ਰੁਕਿਆ ਸੀ, ਅੱਜ ਸਵੇਰੇ ਭਦੌੜ ਤੋਂ ਚੱਲਿਆ। ਇਸ ਮਹਾਨ ਨਗਰ ਕੀਰਤਨ ਦੇ ਵਿੱਚ, ਸ਼ਬਦ ਗੁਰੂ ਯਾਤਰਾ ਦੇ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਇਤਿਹਾਸਕ ਸ਼ਸਤਰ, ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਸਤਰ, ਗੁਰੂ ਗੋਬਿੰਦ Singh ਮਹਾਰਾਜ ਦੇ ਸ਼ਸਤਰ, ਉਹਨਾਂ ਦੇ ਦਰਸ਼ਨ ਕਰਾਏ ਜਾ ਰਹੇ ਨੇ। ਇਸ ਸ਼ਬਦ ਗੁਰੂ ਯਾਤਰਾ ਦੇ ਵਿੱਚ ਸੁਲਤਾਨਪੁਰ ਲੋਧੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਥੇ ਤੇਰਾਂ ਤੇਰਾਂ ਤੋਲਿਆ ਸੀ, ਉਹਨਾਂ ਇਤਿਹਾਸਕ ਵੱਟਿਆਂ ਦੇ ਵੀ ਦਰਸ਼ਨ ਕਰਵਾ ਜਾਏ ਕਰਵਾਏ ਜਾ ਰਹੇ ਨੇ। ਮੈਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੀਤੇ ਹੋਏ ਉਚੇਚੇ ਉਪਰਾਲੇ ਦੀ ਸ਼੍ਰੋਮਣੀ ਕਮੇਟੀ ਨੂੰ ਦਾਦ ਦਿੰਦਾ।
ਇਹ ਜਿਹੜੀ ਯਾਤਰਾ ਗਈ, ਇਹ ਸੱਤ ਤਰੀਕ ਨੂੰ ਗੁ- ਗੁਰਦੁਆਰਾ ਬੇਰ ਸਾਹਿਬ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਜਨਮ ਸ਼ਤਾਬਦੀ ਨੂੰ ਲੈ ਕੇ ਚੱਲੀ ਆ, ਜਿਹੜੇ ਪੜਾਅ ਦਰ ਪੜਾਅ ਅੱਜ ਉੱਨੀ ਤਰੀਕ ਨੂੰ ਆਪਣੇ ਹਲਕੇ ਭਦੌੜ ਦੇ ਵਿੱਚੋਂ ਗੁਰਦੁਆਰਾ ਵਿਸਾਖੀ ਵਿਸਾਖੀ ਸਾਹਿਬ ਤੋਂ ਚੱਲੀ ਹੈਗੀ। ਔਰ ਇਹਦਾ ਪੜਾਅ ਗਾ ਜਿਹੜਾ ਹੁਣ ਜਿਵੇਂ ਪੱਖੋ ਕੈਂਚੀਆਂ ਆ ਗਏ, ਆਪਾਂ ਭਦੌੜ ਤੋਂ ਚੱਲ ਕੇ ਪੱਖੋ ਕੈਂਚੀਆਂ ਤੋਂ ਅੱਗੇ ਤਪੇ, ਤਪੇ ਤੋਂ ਤਾਜੋਕੇ, ਤਾਜੋਕੇ ਤੋਂ ਪੱਖੋ ਕਲਾਂ, ਫਿਰ ਰੂੜੇਕੇ, ਰੂੜੇਕੇ ਤੋਂ ਧੌਲੇ ਜਾ ਕੇ ਇਹਦੀ ਸਮਾਪਤੀ ਹੋਣੀ ਆ। ਇਹ ਕੱਲ੍ਹ ਨੂੰ ਬਰਨਾਲੇ ਹਲਕੇ ਦੇ ਵਿੱਚ ਰਹਿਣਾ ਇਹਨਾਂ ਨੇ ਤੇ ਪਰਸੋਂ ਨੂੰ ਇਹ ਮਹਿਲ ਕਲਾਂ ਹਲਕੇ ਦੇ ਵਿੱਚ ਰਹਿਣਾ। ਉਦੋਂ ਅਗਲੇ ਦਿਨ ਫਿਰ ਜਿਹੜੀ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹਨੇ ਉੱਥੇ ਐਂਟਰ ਕਰ ਜਾਣਾ ਗਾ।
Punjab ਸਰਕਾਰ ਨੇ Punjab ਦੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ ਦੋ ਸੌ ਨੌਂ ਕਰੋੜ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਹੈ। ਵੱਖੋ ਵੱਖਰੇ ਹਲਕਿਆਂ ਦੀਆਂ ਜ਼ਰੂਰਤਾਂ ਨੂੰ ਦੇਖ ਕੇ ਇਹ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ Captain Amrinder Singh ਨੇ ਰਾਜਪੁਰਾ ਵਿਖੇ ਸਨਅਤੀ ਕੇਂਦਰ ਦੀਆਂ ਸੰਭਾਵਨਾਵਾਂ ਨੂੰ ਪਤਾ ਲਗਾਉਣ ਦੇ ਲਈ ਵੀ ਕਮੇਟੀ ਗਠਿਤ ਕੀਤੀ ਹੈ। ਸੇਵਾ Singh ਠੀਕਰੀਵਾਲਾ ਦੀ ਬਰਸੀ ਮੌਕੇ ਵੱਡੇ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਕਈ ਸਿਆਸੀ ਹਸਤੀਆਂ ਨੇ ਹਿੱਸਾ ਲਿਆ ਅਤੇ ਸੇਵਾ Singh ਠੀਕਰੀਵਾਲਾ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਕਾਂਗਰਸ ਦੇ ਮੀਤ ਪ੍ਰਧਾਨ ਕੇਵਲ Singh ਢਿੱਲੋਂ ਵੀ ਠੀਕਰੀਵਾਲਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਪਹੁੰਚੇ। ਕੀ ਕਿਹਾ ਕੇਵਲ Singh ਢਿੱਲੋਂ ਨੇ, ਆਓ ਸੁਣਦੇ ਹਾਂ।
ਅੱਜ ਮਹਾਨ ਸ਼ਹੀਦ ਸਰਦਾਰ ਸੇਵਾ Singh ਜੀ ਠੀਕਰੀਵਾਲ ਦੀ ਪਚਾਸੀਵੀਂ ਵਰਸੀ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਹਾਂ। Captain Amrinder Singh ਜੀ ਨੇ ਖਾਸ ਉਚੇਚੇ ਤੌਰ ਤੇ ਭੇਜਿਆ ਕਿ ਇਹਨਾਂ ਦੀ ਜਿਹੜੀ ਸ਼ਹੀਦੀ ਆ ਔਰ ਜਿੰਨਾ ਠੀਕਰੀਵਾਲ ਤੋਂ Captain ਸਾਹਿਬ ਖੁਦ ਆਏ ਸੀ, ਇਹਨਾਂ ਦੇ ਜੋ ਗ੍ਰਾਂਟਾਂ ਗਈਆਂ ਸੀ ਉਹਨਾਂ ਨੇ ਮੰਨੀਆਂ। ਅੱਜ ਵੀ ਜੋ ਕਿਹਾ, ਅਸੀਂ Captain ਸਾਹਿਬ ਨੂੰ ਜਾ ਕੇ ਬੇਨਤੀ ਕਰਨੀ ਆ ਜੋ ਇਹਨਾਂ ਦੀਆਂ ਗ੍ਰਾਂਟਾਂ ਪੂਰੀਆਂ ਕਰਾਵਾਂਗੇ। ਔਰ ਇਹਨਾਂ ਦੀ ਕੁਰਬਾਨੀ ਐਡੀ ਮਹਾਨ ਆ ਜਿਹਦੇ ਕਰਕੇ ਅਸੀਂ ਆਜ਼ਾਦੀ ਮਾਣ ਰਹੇ ਹਾਂ ਅੱਜ। ਸਿਰਫ ਠੀਕਰੀਵਾਲ ਹੀ ਨਹੀਂ, Punjab ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਇਹਨਾਂ ਦਾ ਮਹਾਨ ਨਾਂ। ਜੋ ਕਿਹਾ ਸੋ ਕੀਤਾ, ਉਹ ਤਾਂ ਗੱਲਾਂ ਵਾਲੇ ਆ, ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਐਵੇਂ ਹੀ ਇਹ Kejariwal ਨੇ ਇੱਕ ਧੋਖਾ ਕੀਤਾ ਸੀ। ਅੰਨਾ ਹਜ਼ਾਰੇ ਦੀ ਸਟੇਜ ਤੇ ਬਹਿ ਕੇ ਉਹਨੇ ਕਿਹਾ ਸੀ, ਇੱਕ ਅੰਦੋਲਨ ਚੱਲਿਆ ਸੀ, ਉਹ ਅੰਦੋਲਨ ਦੇ ਵਿੱਚੋਂ ਇੱਕ ਰਾਜਸੀ ਪਾਰਟੀ ਬਣਾ ਕੇ ਇਹ ਚੋਰੀ ਦੇ ਨਾਲ ਇਹ ਚੋਰੀ ਫੜੀ ਗਈ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਵਿੱਚ ਕੋਈ ਦਮ ਨਹੀਂ। ਤੇ ਜਿਹੜੇ ਤੁਸੀਂ ਆ ਝਾੜੂ ਵਾਲੇ ਕਹਿੰਦੇ, ਮੇਰਾ ਖਿਆਲ ਹੈ ਤਾਂ ਤਿੰਨ ਫਾੜ ਹੋਏ ਫਿਰਦੇ ਆ। ਸੋ ਇੱਕੋ ਇੱਕ ਡੈਮੋਕ੍ਰੈਟਿਕ ਜਿਹੜੀ ਲੋਕਤੰਤਰ ਪਾਰਟੀ ਆ, ਉਹ ਕਾਂਗਰਸ ਪਾਰਟੀ ਆ, ਜਿਹੜੀ ਲੋਕਾਂ ਦੇ ਨਾਲ ਖੜੀ ਆ, ਲੋਕਾਂ ਦੇ ਦੁੱਖ ਦਰਦ ਨੂੰ ਸਮਝਦੀ ਆ। ਸਾਡੀ ਤਾਂ ਉਹੀ ਪਾਰਟੀ।
Punjab ਦੇ ਮੁੱਖ ਮੰਤਰੀ Captain Amrinder Singh ਨੇ ਚੰਡੀਗੜ੍ਹ ਵਿਖੇ ਕਾਂਗਰਸ ਪਾਰਟੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਨਵੀਂ ਐਪ ਸ਼ਕਤੀ ਲਾਂਚ ਕੀਤੀ ਹੈ। ਐਪ ਦੀ ਇਹ ਮੁਹਿੰਮ ਰਾਸ਼ਟਰੀ ਪ੍ਰਧਾਨ ਰਾਹੁਲ ਗਾਂਧੀ ਦੁਆਰਾ ਸ਼ੁਰੂ ਕੀਤੀ ਗਈ ਹੈ। ਮੁੱਖ ਮੰਤਰੀ Amrinder Singh ਵੱਲੋਂ ਇਹ ਫੈਸਲਾ ਵੀ ਕੀਤਾ ਗਿਆ ਹੈ ਕਿ Punjab ਵਿੱਚ ਖਾਲੀ ਪਈਆਂ ਦਿਵਿਆਂਗ ਵਿਅਕਤੀਆਂ ਦੀਆਂ ਅਸਾਮੀਆਂ ਨੂੰ ਜਲਦ ਤੋਂ ਜਲਦ ਭਰਿਆ ਜਾਵੇਗਾ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਸੁਰਖੀਆਂ ਤੇ।
Arvind Kejriwal ਦੀ ਰੈਲੀ ਨੂੰ ਲੈ ਕੇ ਤਿਆਰੀਆਂ ਹੋਈਆਂ ਪੂਰੀਆਂ। Kejariwal ਵੀਹ ਤਰੀਕ ਨੂੰ ਲੋਕ ਸਭਾ ਚੋਣਾਂ ਦਾ ਕਰਨਗੇ ਆਗਾਜ਼। ਆਮ ਆਦਮੀ ਪਾਰਟੀ ਆਗੂਆਂ ਦਾ ਦਾਅਵਾ, ਇੱਕ ਲੱਖ ਤੋਂ ਜ਼ਿਆਦਾ ਲੋਕ ਹੋਣਗੇ ਰੈਲੀ ਵਿੱਚ ਸ਼ਾਮਲ। Sukhpal Singh Khaira ਨੇ Punjabi ਏਕਤਾ ਪਾਰਟੀ ਵਿੱਚ ਵੰਡੀਆਂ ਜ਼ਿੰਮੇਵਾਰੀਆਂ। ਮਾਸਟਰ ਬਲਦੇਵ Singh ਜੈਤੋ ਨੂੰ ਬਣਾਇਆ ਵਾਈਸ ਪ੍ਰੈਜ਼ੀਡੈਂਟ, ਦੀਪਕ ਬੰਸਲ ਬਣੇ ਜਨਰਲ ਸੈਕਟਰੀ ਤੇ Navjot ਕੌਰ ਲੰਬੀ ਨੂੰ ਸੌਂਪੀ ਸਟੂਡੈਂਟ ਵਿੰਗ ਦੀ ਕਮਾਨ। ਸੁੱਚਾ Singh ਛੋਟੇਪੁਰ ਪਹੁੰਚੇ ਲੁਧਿਆਣਾ, ਇੱਕ ਵਿਚਾਰਧਾਰਾ ਦੇ ਸਿਆਸੀ ਦਲਾਂ ਨੂੰ ਇਕੱਠੇ ਹੋਣ ਦਾ ਦਿੱਤਾ ਸੱਦਾ। ਕਿਹਾ, Punjab ਦੇ ਲੋਕਾਂ ਦਾ ਸਿਆਸੀ ਪਾਰਟੀਆਂ ਤੋਂ ਉੱਠਿਆ ਮਨ। ਮੁੱਖ ਮੰਤਰੀ ਨੇ ਕੀਤੀ ਵਿਧਾਇਕਾਂ ਦੇ ਨਾਲ ਮੀਟਿੰਗ। ਕੁਲਬੀਰ Singh ਜ਼ੀਰਾ ਦੀ ਪਾਰਟੀ ਵਿੱਚ ਸਥਿਤੀ ਨਹੀਂ ਹੋ ਸਕੀ ਸਾਫ਼। ਕਿਸੇ ਵਿਧਾਇਕ ਨੇ ਨਹੀਂ ਦਿੱਤੀ ਜ਼ੀਰਾ ਦੀ ਸਥਿਤੀ ਬਾਰੇ ਜਾਣਕਾਰੀ। ਜਾਖੜ ਨੇ ਕਿਹਾ, ਫੈਸਲਾ ਅਜੇ ਵਿਚਾਰ ਅਧੀਨ। ਰਾਜਾ ਵੜਿੰਗ ਨੇ ਕਿਹਾ, ਜ਼ੀਰਾ ਨੇ ਕਾਂਗਰਸ ਦਾ ਹਿੱਸਾ। Sukhpal Khaira ਨੇ ਇੱਕ ਵਾਰ ਫੇਰ ਕੀਤਾ Kejariwal ਦਾ ਘਿਰਾਓ। ਕਿਹਾ, Kejariwal ਦੀਆਂ ਨੀਤੀਆਂ ਕਰਕੇ ਖਿੰਡੀ ਆਮ ਆਦਮੀ ਪਾਰਟੀ। Khaira ਨੇ ਕਿਹਾ, ਟਕਸਾਲੀ ਆਗੂਆਂ ਤੇ ਛੋਟੇਪੁਰ ਨਾਲ ਚੱਲ ਰਹੀ ਹੈ ਗੱਠਜੋੜ ਦੀ ਗੱਲ। ਆਮ ਆਦਮੀ ਪਾਰਟੀ ਦੇ ਆਗੂ ਸੰਜੇ Singh ਪਹੁੰਚੇ ਲੁਧਿਆਣਾ। ਕਿਹਾ, ਲੋਕ ਸਭਾ ਲਈ ਬਾਕੀ ਰਹਿੰਦੇ ਅੱਠ ਉਮੀਦਵਾਰਾਂ ਦਾ ਜਲਦ ਹੋਵੇਗਾ ਐਲਾਨ। ਸੰਜੇ Singh ਨੇ ਇੱਕ ਵਾਰੀ ਫਿਰ ਕਿਹਾ, ਕਾਂਗਰਸ ਨਾਲ ਨਹੀਂ ਹੋਵੇਗਾ ਕੋਈ ਗੱਠਜੋੜ। Punjab ਸਰਕਾਰ ਨੇ ਬੁਨਿਆਦੀ ਢਾਂਚਾ ਮਜ਼ਬੂਤ ਕਰਨ ਲਈ ਦੋ ਸੌ ਨੌਂ ਕਰੋੜ ਰੁਪਏ ਦੀ ਦਿੱਤੀ ਗ੍ਰਾਂਟ। ਰਾਜਪੁਰਾ ਵਿਖੇ ਸਨਅਤੀ ਪਾਰਕ ਦੀਆਂ ਸੰਭਾਵਨਾਵਾਂ ਪਤਾ ਲਗਾਉਣ ਲਈ ਗਠਿਤ ਕੀਤੀ ਕਮੇਟੀ। ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਫਿਰ ਤੋਂ ਮੁਲਾਕਾਤ ਹੋਵੇਗੀ। ਧੰਨਵਾਦ।